2026 ਦੇ ਵਿੱਚ ਮਿਡ ਪੋਲਸ ਨੇ ਇੱਥੇ ਅਮਰੀਕਾ ਦੇ ਵਿੱਚ। ਜੇ ਮਿਡ ਟਰਮ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਨਵੀਂ ਪਾਰਟੀ ਆਪਣੇ ਉਮੀਦਵਾਰ ਉਤਾਰਦੀ ਹੈ ਚੋਣਾਂ 'ਚ, ਤਾਂ ਉਸ ਦੇ ਨਾਲ ਨਿਰਸੰਦੇਹ, ਕਿਉਂਕਿ ਐਲਨ ਮਸਕ ਰਿਪਬਲਿਕਨ ਪਾਰਟੀ ਅਤੇ ਪ੍ਰੈਜ਼ੀਡੈਂਟ ਟਰੰਪ ਦਾ ਇੱਕ ਮਜ਼ਬੂਤ ਅਤੇ ਆਲਾ ਦਰਜੇ ਦਾ ਸਪੋਰਟਰ ਬਣ ਕੇ, ਉਸ ਦਾ ਮਦਦਗਾਰ ਬਣ ਕੇ ਪਿਛਲੀਆਂ ਚੋਣਾਂ ਦੇ ਵਿੱਚ ਅੱਗੇ ਆਇਆ ਸੀ। ਇੱਕ ਡੌਜ ਦਾ ਅਹਿਮ ਅਹੁਦਾ ਵੀ ਉਸਨੇ ਹਾਸਲ ਕੀਤਾ ਸੀ ਤੇ ਉਸ ਸਭ ਦੇ ਚੱਲਦਿਆਂ ਕੁਝ ਮਹੱਤਵਪੂਰਨ ਅਨਾਉਂਸਮੈਂਟਸ ਵੀ ਕੀਤੀਆਂ ਸਨ ਇਲੋਨ ਮਸਕ ਅਤੇ ਪ੍ਰੈਜ਼ੀਡੈਂਟ ਟਰੰਪ ਨੇ। ਹੁਣ ਉੱਥੋਂ ਜਦੋਂ ਤੋੜ ਵਿਛੋੜਾ ਹੁੰਦਾ, ਤਾਂ ਨਿਰਸੰਦੇਹ ਕਾਫੀ ਹੱਦ ਤੱਕ ਵੱਡੀ ਪੱਧਰ ਦੇ ਉੱਤੇ ਜਿਹੜੇ ਇਸ ਵੇਲੇ ਮੌਜੂਦਾ ਕਾਂਗਰਸਮੈਨ ਨੇ ਅਤੇ ਧਰਾਤਲ ਦੇ ਉੱਤੇ ਜਿਹੜੇ ਜ਼ਮੀਨ ਤੇ ਨੇ, ਦੂਜੇ ਪਾਸੇ ਨੇ, ਬਾਹਰ ਨੇ, ਜਿਹੜੇ ਕੈਪੀਟਲ ਹਿੱਲ ਨਹੀਂ ਪਹੁੰਚ ਸਕੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਸੀ ਇੱਕ ਲਾਈਨ ਤਾਂ ਜ਼ਰੂਰ ਖਿੱਚੀ ਗਈ ਹੈ। ਹਾਲਾਂਕਿ ਇਹ ਕਹਿਣਾ ਔਖਾ ਕਿ ਇਹ ਲਾਈਨ ਕਿੰਨੀ ਗੂੜ੍ਹੀ ਹੈ ਤੇ ਕਿੱਥੋਂ ਤੱਕ ਇਹ ਅਸਰ ਕਰੇਗੀ, ਪਰ ਇੱਕ ਗੱਲ ਮੰਨਣ ਵਾਲੀ ਹੈ ਕਿ ਇਹਦੇ ਨਾਲ ਲਾਈਨ ਤਾਂ ਖਿੱਚੀ ਗਈ ਆ, ਉਹਦੇ ਨਾਲ ਜਿਹੜੀਆਂ ਵੋਟਾਂ ਨੇ ਉਹ ਵੀ ਆਉਂਦੀ ਮਿਡ ਟਰਮ ਦੇ ਵਿੱਚ ਵੰਡੇ ਜਾਣ ਦੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਸੋ ਇਹ ਬਹੁਤ ਕਹਾਂਗੇ ਕਿ ਜਿਹੜੀ ਪਲੈਨਿੰਗ ਹੈ, ਭਾਵੇਂ ਇਹ ਇੰਡੀਆ ਵੱਲੋਂ ਇਸ ਨੂੰ ਪੁਸ਼ ਦਿੱਤਾ ਗਿਆ ਜਾਂ ਇਹ ਐਲੋਨ ਮਸਕ ਨੇ ਆਪਣੇ ਤੌਰ ਦੇ ਉੱਤੇ ਕੀਤੀ, ਇਸ ਦਾ ਅਸਰ ਭਾਰਤ ਦੇ ਹੱਕ ਦੇ ਵਿੱਚ ਭੁਗਤਾਉਣ ਦੀ ਇੱਕ ਵੱਡੀ ਕੋਸ਼ਿਸ਼ ਹੈ। ਸੋ ਜੇ ਇਸ ਤਰ੍ਹਾਂ ਹੁੰਦਾ ਜਿਵੇਂ ਅਸੀਂ ਕਹਿ ਰਹੇ ਹਾਂ, ਤਾਂ ਜੇ ਟਰੰਪ ਐਡਮਿਨਿਸਟ੍ਰੇਸ਼ਨ ਜਾਂ ਟਰੰਪ ਸਰਕਾਰ ਘੱਟ ਗਿਣਤੀ ਰਹਿੰਦੀ ਹੈ, ਜਿੱਥੇ ਉਹ ਕਾਂਗਰਸ ਦੇ ਵਿੱਚ ਜਾਂ ਸੈਨੇਟ ਦੇ ਵਿੱਚ ਬਿੱਲ ਜਾਂ ਕੋਈ ਕਾਨੂੰਨ ਪਾਸ ਕਰਾਉਣ ਦੇ ਵਿੱਚ ਜਿੰਨੀ ਗਿਣਤੀ ਚਾਹੀਦੀ ਹੁੰਦੀ ਹੈ ਸੈਨੇਟ ਮੈਂਬਰਾਂ ਦੀ ਜਾਂ ਕਾਂਗਰਸ ਮੈਂਬਰਾਂ ਦੀ, ਉਨੀ ਗਿਣਤੀ ਉਹਨਾਂ ਕੋਲ ਨਹੀਂ ਰਹਿੰਦੀ, ਤਾਂ ਨਿਰਸੰਦੇਹ ਇਸ ਦੇ ਨਾਲ ਭਾਰਤ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰੇਗਾ।